ਇਹ ਜੋ ਤੁਸੀਂ ਮੰਦਰ ਦੇਖ ਰਹੇ ਹੋ, ਇਹ ਭਗਵਾਨ ਸ਼ਿਵ ਜੀ ਮਹਾਰਾਜ ਦੇ ਪੁੱਤਰ ਕਾਰਤਿਕ ਜੀ ਦਾ ਮੰਦਰ ਹੈ। ਇਸ ਸਥਾਨ 'ਤੇ ਤਾਰਕ ਜੀ ਨੇ ਰਾਖਸ਼ ਤਾਰਕਸੁਰ ਦਾ ਵਧ ਕੀਤਾ ਸੀ। ਤਾਰਕਸੁਰ ਨੇ ਭਗਵਾਨ ਸ਼ਿਵ ਜੀ ਤੋਂ ਨਾ ਮਰਨ ਦਾ ਵਰ ਲਿਆ ਸੀ ਅਤੇ ਭਗਵਾਨ ਜੀ ਨੇ ਬਚਨ ਕੀਤਾ ਸੀ ਕਿ ਤੂੰ ਇਸ ਦੀ ਇੱਕ ਸ਼ਰਤ ਮੰਨ। ਤਾਂ ਤਾਰਕ ਨੇ ਇਹ ਮੰਗ ਮੰਗੀ ਸੀ ਕਿ ਜੋ ਬੰਦਾ ਮੈਨੂੰ ਮਾਰੇਗਾ, ਉਸ ਦੇ ਛੇ ਮੁੱਖ ਹੋਣੇ ਚਾਹੀਦੇ ਨੇ, ਪੰਜ ਮੁੱਖ ਨਹੀਂ, ਪੰਜ ਮੁੱਖ ਤੋਂ ਉੱਪਰਲਾ ਬੰਦਾ ਮੈਨੂੰ ਮਾਰ ਸਕਦਾ। ਤਾਂ ਭਗਵਾਨ ਸ਼ਿਵ ਜੀ ਨੇ ਵਰ ਦਿੱਤਾ ਸੀ ਕਿ ਤੈਨੂੰ ਛੇ ਮੁੱਖਾਂ ਵਾਲਾ ਹੀ ਬੰਦਾ ਮਾਰੇਗਾ। ਤਾਂ ਭਗਵਾਨ ਸ਼ਿਵ ਜੀ ਮਹਾਰਾਜ ਜੀ ਦੇ ਘਰ ਕਾਰਤਿਕ ਜੀ ਦਾ ਜਨਮ ਹੋਇਆ, ਉਹਨਾਂ ਨੇ ਦੇ ਛੇ ਮੁੱਖ ਸਨ ਔਰ ਇਸ ਸਥਾਨ ਦੇ ਉੱਪਰ ਤਾਰਕਸੁਰ ਰਾਖਸ਼ ਦਾ ਵਧ ਕੀਤਾ ਸੀ ਭਗਵਾਨ ਸ਼ਿਵ ਜੀ ਦੇ ਪੁੱਤਰ ਨੇ। ਇਸ ਜਗ੍ਹਾ 'ਤੇ ਬਹੁਤ ਵੱਡਾ ਮੰਦਰ ਬਣਿਆ ਹੋਇਆ ਹੈ, ਬਹੁਤ ਵੱਡਾ ਤਲਾਬ ਬਣਿਆ ਹੋਇਆ, ਜੋ ਇਸ ਟਾਈਮ ਸਫਾਈ ਦੇ ਅਧੀਨ ਚੱਲ ਰਿਹਾ ਹੈਗਾ। ਇਹ ਸਥਾਨ ਬਟਾਲੇ ਤੋਂ ਮਹਿਤਾ ਚੌਂਕ ਰੋਡ ਦੇ ਉੱਪਰ ਬਣਿਆ ਹੈਗਾ। ਇਸ ਜਗ੍ਹਾ 'ਤੇ ਹੀ ਇੱਕ ਗੁਰਦੁਆਰਾ ਸਾਹਿਬਾਨ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭੰਗਰਨਾਥ ਨਾਲ ਗੋਸ਼ਟ ਕੀਤਾ ਸੀ, ਜਿਸ ਦਾ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਵੀ ਜ਼ਿਕਰ ਕੀਤਾ ਗਾ। ਇਹ ਮੰਦਰ ਅਤੇ ਗੁਰਦੁਆਰਾ ਪੁਰਾਤਨ ਹਨ, ਇਹ ਦਰਸ਼ਨ ਦੇ ਯੋਗ ਹਨ। ਸਤਿ ਸ਼੍ਰੀ ਅਕਾਲ।